ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV। ਇਸ ਸਮੇਂ ਖੜ੍ਹੇ ਹਾਂ CHANDIGARH ਰੋਡ ਕੁਰਾਲੀ ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ, ਤੇ ਜਿੱਥੇ ਨੌਜਵਾਨ ਵੀਰਾਂ ਨੇ ਮੁਕਤਸਰੀ ਦਹੀਂ ਭੱਲੇ ਦੀ ਰੇਹੜੀ ਲਾਈ ਹੋਈ ਹੈ ਤੇ ਗੁਰਸਿੱਖ ਬੱਚੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਕਿਉਂਕਿ ਅੱਜ ਕੱਲ੍ਹ ਨੌਜਵਾਨੀ ਜਿਹੜੀ ਉਹ ਨਸ਼ਿਆਂ ਵੱਲ ਜਾ ਰਹੀ ਹੈ ਤੇ ਸਰਕਾਰਾਂ ਨੇ ਜਿੱਥੇ ਉਹਨਾਂ ਨੂੰ ਵਿਹਲੇ ਕਰਤਾ ਫ੍ਰੀ ਰਾਸ਼ਨ ਦੇ ਕੇ, ਫ੍ਰੀ ਚੀਜ਼ਾਂ ਦੇ ਕੇ, ਉੱਥੇ ਹੀ ਇਹਨਾਂ ਨੌਜਵਾਨਾਂ ਨੇ ਉਪਰਾਲਾ ਕਰਕੇ ਦਹੀਂ ਭੱਲੇ ਦੀ ਰੇਹੜੀ ਲਾਈ ਹੈ। ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੇ ਬੱਚੇ ਨੌਜਵਾਨ ਬਾਹਰ ਜਾ ਰਹੇ, ਉਹਨਾਂ ਨੂੰ ਆਪਣੇ ਪੰਜਾਬ ਦੇ ਵਿੱਚ ਰਹਿ ਕੇ, ਆਪਣੇ ਦੇਸ਼ ਵਿੱਚ ਰਹਿ ਕੇ ਚੰਗੇ ਔਰ ਵੱਡੇ ਕੰਮ ਕਰਨੇ ਚਾਹੀਦੇ। ਛੋਟੇ ਜਿਹੇ ਕੰਮ ਤੋਂ ਇਹਨਾਂ ਨੇ ਵੀਰਾਂ ਨੇ ਸ਼ੁਰੂਆਤ ਕੀਤੀ ਹੈ। ਸੋ ਜਿਹੜੀ ਰੇਹੜੀ ਲੱਗੀ ਹੋਈ ਹੈ, ਇਹ ਲੱਗੀ ਹੋਈ ਹੈ ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ ਤੇ CHANDIGARH ਰੋਡ ਕੁਰਾਲੀ ਦੇ ਵਿੱਚ। ਸੋ ਆਓ ਤੁਹਾਨੂੰ ਇਹਨਾਂ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਦਾ ਮਕਸਦ ਕੀ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਨਾਲ ਆਪਾਂ ਗੱਲਬਾਤ ਕਰਦੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਆ ਨਾਮ ਜੀ ਆਪਣਾ?
ਮੇਰਾ ਨਾਮ ਸੋਨੂ ਸਿੰਘ।
ਸੋਨੂ ਸਿੰਘ?
ਹਾਂਜੀ।
ਅੱਛਾ ਜੀ, ਤੇ ਕਿੱਥੋਂ ਜੀ ਆਪਾਂ?
ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਅੱਛਾ, ਮੁਕਤਸਰ ਸਾਹਿਬ ਤੋਂ ਹੈ।
ਹਾਂਜੀ।
ਤੇ ਇੰਨੀ ਦੂਰ ਆ ਕੇ ਇਹ ਤੁਸੀਂ ਕੰਮ ਸ਼ੁਰੂ ਕੀਤਾ, ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਪੰਜਾਬੀ ਟੇਸਟ ਜੋ ਨਹੀਂ ਮਿਲ ਰਿਹਾ, ਜੋ ਪੰਜਾਬ ਦੇ ਵਿੱਚ ਭਈਏ ਬਹੁਤ ਜ਼ਿਆਦਾ ਨੇ, ਲੋਕਾਂ ਦੀ ਮੰਗ ਵੀ ਆ ਕਿ ਪੰਜਾਬੀ ਬੰਦੇ ਸਾਡੇ ਕੰਮ ਕਰਨ, ਕਿਉਂਕਿ ਪੰਜਾਬੀ ਬੰਦਾ ਸਫਾਈ ਦੇ ਨਾਲ ਕੰਮ ਕਰਦਾ ਹੈ। ਇਸ ਕਰਕੇ ਮੈਨੂੰ 2 ਸਾਲ ਹੋ ਗਏ ਮੈਂ ਇੱਧਰ ਹੀ ਕੰਮ ਕਰ ਰਿਹਾ। ਜੀਰਕਪੁਰ ਦੇ ਵਿੱਚ ਇੱਕ ਆਪਣਾ ਔਰ ਇੱਕ 67 ਦੇ ਵਿੱਚ ਹੈ ਜੀ। ਤੇ ਇਸ ਜਗ੍ਹਾ 'ਤੇ ਕੋਈ ਹੈ ਨਹੀਂ ਸੀ ਪੰਜਾਬੀ ਬੰਦਾ ਕੋਈ। ਦਹੀਂ ਭੱਲੇ ਜਿੰਨੇ ਵੀ ਲੋਕ ਖਾ ਰਹੇ ਆ, ਬਹੁਤ ਵਧੀਆ ਬੋਲ ਰਹੇ ਆ ਵੀ ਟੇਸਟ ਤੁਹਾਡਾ ਬਹੁਤ ਵਧੀਆ। ਸਾਨੂੰ 7 ਤੋਂ 8 ਦਿਨ ਹੋ ਗਏ ਇਸ ਜਗ੍ਹਾ 'ਤੇ ਕੰਮ ਕਰਦਿਆਂ ਨੂੰ ਜੀ। ਬਹੁਤ ਖੁਸ਼ੀ ਮਿਲਦੀ ਹੈ, ਲੋਕ ਖੁਸ਼ ਹੋ ਕੇ ਕਹਿੰਦੇ ਕਿ ਪੰਜਾਬੀ ਬੰਦੇ ਕੰਮ ਕਰਦੇ ਆ, ਸਾਫ਼ ਸੁਥਰਾ ਕੰਮ ਕਰਦੇ ਆ। ਟੇਸਟ ਦੇ ਅਕੋਰਡਿੰਗ ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ ਆ।
ਤੇ ਪੰਜਾਬੀ ਆਉਂਦੇ ਖਾਣ ਵਾਸਤੇ?
ਹਾਂਜੀ, ਪੰਜਾਬੀ ਬਹੁਤ ਆਉਂਦੇ ਨੇ, ਦਿਲ ਖੁਸ਼ ਹੁੰਦਾ, ਪੰਜਾਬੀ ਲੋਕ ਬੋਲਦੇ ਨੇ ਔਰ ਕੋਈ ਪੰਜਾਬੀ ਬੰਦਾ ਰੇਹੜੀ 'ਤੇ ਖੜ੍ਹਾ ਔਰ ਕੰਮ ਕਰ ਰਿਹਾ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਲੋਕਾਂ ਤੋਂ ਕਿ ਤੁਸੀਂ ਇਸ ਸੋਸ਼ਲ ਮੀਡੀਆ ਰਾਹੀਂ ਦੇਖ ਕੇ ਤੁਸੀਂ ਸਾਡੇ ਕੋਲ ਜ਼ਰੂਰ ਇੱਕ ਵਾਰੀ ਆਓ। ਔਰ ਜੋ ਲੋਕ ਬੋਲਦੇ ਆ ਕਿ ਪੰਜਾਬ ਦੇ ਵਿੱਚ ਭਈਏ ਬਹੁਤ ਜ਼ਿਆਦਾ ਹੋ ਗਏ, ਬੇਰੁਜ਼ਗਾਰੀ ਪੰਜਾਬ ਦੇ ਵਿੱਚ, ਉਹ ਬੇਰੁਜ਼ਗਾਰੀ ਅਸੀਂ ਆਪ ਖੁਦ ਕੀਤੀ ਆ। ਇਸ ਲਈ ਅਸੀਂ ਇਹ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਪੰਜਾਬੀ ਮੁੰਡੇ ਨੌਜਵਾਨ ਕੰਮ ਕਰਦੇ ਆ, ਤੁਸੀਂ ਵੱਧ ਤੋਂ ਵੱਧ ਪੰਜਾਬੀ ਲੋਕ ਉਹਨਾਂ ਦੀ ਸਪੋਰਟ ਦਿਓ, ਫੇਰ ਹੀ ਅਸੀਂ ਕਾਮਯਾਬ ਹੋਵਾਂਗੇ, ਫੇਰ ਹੀ ਅਸੀਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਖਤਮ ਕਰ ਸਕਾਂਗੇ।
ਸੋ ਇਸੇ ਦੇ ਬਰਾਬਰ ਹੀ ਜੋ ਪਹਿਲਾਂ ਆਪਾਂ ਨੇ ਇੱਕ ਵੀਡੀਓ ਕੀਤੀ ਹੋਈ ਹੈ, ਬਾਬਾ ਜੀ, ਬਾਬਾ ਮਸਤਾਨ ਸਿੰਘ ਜੀ, ਉਹਨਾਂ ਨੇ ਸ਼ਰਦਈ ਦੀ ਜੋ ਸਟਾਲ ਲਾਈ ਹੋਈ ਹੈ ਤੇ ਉੱਧਰ ਇਹ ਕਾਫੀ ਦਿਨਾਂ ਤੋਂ ਇੱਥੇ ਕੰਮ ਕਰਦੇ ਨੇ, ਉਹ ਵੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹ ਕੰਮ ਕੀਤਾ ਜੀ ਜਾਂ ਬੱਚਿਆਂ ਨੇ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਗੱਲ ਆ ਜੀ, ਸਾਡੇ ਸ਼ਹੀਦਾਂ ਦੀ ਧਰਤੀ ਤੋਂ, 40 ਮੁਕਤਿਆਂ ਦੀ ਧਰਤੀ ਤੋਂ ਆ ਕੇ ਸਾਡੇ ਜ਼ਿਲ੍ਹੇ ਦੇ ਇਲਾਕੇ ਦੇ ਨੌਜਵਾਨਾਂ ਨੇ ਜਿਹੜਾ ਦਹੀਂ ਭੱਲੇ ਦਾ ਕੰਮ ਕੀਤਾ ਆਪਣੇ ਕੁਰਾਲੀ ਸ਼ਹਿਰ ਦੇ ਵਿੱਚ, ਸੋ ਆਪਣੇ ਖਾਲਸਾ ਸਕੂਲ ਦੇ ਮੂਹਰੇ ਆਪਣੀ ਚੜ੍ਹਦੀ ਕਲਾ ਸ਼ਰਦਈ ਦੇ ਨਾਲ ਇਹ ਕੰਮ ਕੀਤਾ ਆ। ਸੋ ਬੜੀ ਚੰਗੀ ਗੱਲ ਆ। ਜਿਵੇਂ ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਉਹ ਪਰਦੇਸੀ ਜਿਹੜੇ ਪ੍ਰਵਾਸੀ ਲੋਕ ਨੇ, ਪ੍ਰਵਾਸੀ ਜ਼ਿਆਦਾਤਰ ਫਾਸਟ ਫੂਡ ਸਾਨੂੰ ਖਵਾ ਰਹੇ ਆ ਅਤੇ ਉਹਨਾਂ ਦਾ ਜਿਹੜਾ ਸਫਾਈ ਵੱਲ ਧਿਆਨ ਬਿਲਕੁਲ ਨਹੀਂ ਹੈਗਾ। ਸੋ ਆਪਾਂ ਆਮ ਇਹ ਅਕਸਰ ਹੀ ਵੀਡੀਓ ਵਗੈਰਾ ਦੇਖਦੇ ਰਹਿੰਦੇ ਹਾਂ। ਸੋ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀਆਂ ਵੀਡੀਓ ਦੇਖਦੇ ਹਾਂ ਆਪਾਂ ਵੀ ਸਾਫ਼ ਸਫਾਈ ਵੱਲ ਉੱਕਾ ਵੀ ਖਿਆਲ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕਲਚਰ ਹੀ ਇੱਦਾਂ ਦਾ ਆ। ਸੋ ਆਪਣਾ ਪੰਜਾਬੀ ਬੰਦਾ ਹਮੇਸ਼ਾ ਹੀ ਕੋਈ ਚੀਜ਼ ਬਣਾਉਂਦਾ ਆ ਤਾਂ ਸਾਫ਼ ਸਫਾਈ ਦਾ ਖਾਸ ਧਿਆਨ ਰੱਖਦਾ ਅਤੇ ਉਹ ਜਿਹੋ ਜਿਹੀ ਚੀਜ਼ ਆਪ ਆਪਣੇ ਲਈ ਤਿਆਰ ਕਰਦਾ ਅਤੇ ਉਹ ਦੂਜਿਆਂ ਨੂੰ ਵੀ ਉਹੋ ਜਿਹੀ ਚੀਜ਼ ਹੀ ਹਮੇਸ਼ਾ ਤਿਆਰ ਕਰਕੇ ਪੇਸ਼ ਕਰਦਾ ਆ। ਸੋ ਸਾਡੇ ਕੁਰਾਲੀ ਸ਼ਹਿਰ ਦੇ ਵਿੱਚ ਚੰਡੀਗੜ੍ਹ ਰੋਡ 'ਤੇ ਖਾਲਸਾ ਸਕੂਲ ਦੇ ਮੂਹਰੇ, ਜਿਵੇਂ ਤੁਸੀਂ ਪਿਛਲੇ ਦਿਨੀ ਚੜ੍ਹਦੀ ਕਲਾ ਸ਼ਰਧਾਈ ਨੂੰ ਬੜਾ ਪਿਆਰ ਦਿੱਤਾ, ਉਸੇ ਤਰ੍ਹਾਂ ਹੀ ਮੈਂ ਉਮੀਦ ਕਰਦਾ, ਸੋ ਅਸੀਂ ਵੀ ਸਹਿਯੋਗ ਕੀਤਾ ਆ, ਸੋ ਦਾਸ ਨੇ ਵੀ ਸਹਿਯੋਗ ਕੀਤਾ ਨੌਜਵਾਨਾਂ ਦਾ ਰੇਹੜੀ ਲਾਉਣ ਦੇ ਵਿੱਚ। ਸੋ ਇਹਨਾਂ ਨੂੰ ਕਾਫੀ ਚੀਜ਼ਾਂ ਜਿਹੜੀਆਂ ਆ ਨਾਲ ਇਹਨਾਂ ਦੇ ਹੋ ਕੇ ਨਾਲ ਇਹਨਾਂ ਦੇ ਲੱਗ ਕੇ ਤੇ ਇਹਨਾਂ ਨੂੰ ਕਾਫੀ ਸਮਾਨ ਜਿਹੜਾ ਇਕੱਠਾ ਕਰਾ ਕੇ ਦਿੱਤਾ ਆ, ਰੇਹੜੀ ਦਾ ਪ੍ਰਬੰਧ ਕਰਕੇ ਦਿੱਤਾ। ਅਤੇ ਸੋ ਉਮੀਦ ਕਰਦੇ ਹਾਂ ਵੀ ਤੁਸੀਂ ਆਓ ਇਹਨਾਂ ਕੋਲੇ। ਇਹਨਾਂ ਦਾ ਜਿਹੜਾ ਟਾਈਮ ਆ ਉਹ ਸ਼ਾਮੀ 5 ਤੋਂ ਲੈ ਕੇ ਰਾਤੀ 9 ਵਜੇ ਤੱਕ ਦਾ ਆ। ਬਹੁਤ ਹੀ ਵਧੀਆ ਜਿਹੜਾ ਸਿਹਤ ਲਈ ਵੀ ਹੈਲਦੀ ਆ ਦਹੀਂ ਭੱਲਾ। ਸੋ ਇਹ ਫਾਸਟ ਫੂਡ ਦੇ ਵਿੱਚ ਨਹੀਂ ਆਉਂਦਾ ਅਤੇ ਨਾਲ ਜਿਹੜੀ ਆਲੂ ਟਿੱਕੀ ਆ ਉਹ ਵੀ ਸਾਡੀ ਭਾਰਤ ਦੇਸ਼ ਦੀ ਜਿਹੜੀ ਆ ਉਹ ਰੈਸਪੀ ਆ। ਸੋ ਇਹ ਹਾਨੀਕਾਰਕ ਅਤੇ ਨੁਕਸਾਨਦਾਇਕ ਚੀਜ਼ਾਂ ਨਹੀਂ ਆ। ਸੋ ਜਿੰਮ ਵਾਲਿਆਂ ਵਾਸਤੇ ਤਾਂ ਇਹ ਬਹੁਤ ਹੀ ਲਾਭਦਾਇਕ ਚੀਜ਼ ਆ। ਜਿਵੇਂ ਸ਼ਰਧਾਈ ਦੇ ਕਾਫੀ ਫਾਇਦੇ ਆ, ਉਸੇ ਤਰ੍ਹਾਂ ਦਹੀਂ ਭੱਲੇ ਦੇ ਵੀ ਫਾਇਦੇ ਆ, ਕਿਉਂਕਿ ਇਹ ਬਿਲਕੁਲ ਦੇਸੀ ਅਤੇ ਸਾਦੇ ਤਰੀਕੇ ਦੇ ਨਾਲ ਤਿਆਰ ਹੁੰਦਾ ਦਹੀਂ ਭੱਲਾ ਵੀ। ਇਹਦੇ ਵਿੱਚ ਕੀ ਆ, ਦਾਲ ਹੈ ਵਾਈਟ ਅਤੇ ਉਹਨੂੰ ਉਬਾਲ ਕੇ ਗ੍ਰਾਈਂਡ ਕਰਕੇ ਉਹਦੇ ਭੱਲੇ ਤਿਆਰ ਹੋ ਜਾਂਦੇ ਆ ਅਤੇ ਉਹਦੇ ਵਿੱਚ ਜਿਹੜੀਆਂ ਚਟਨੀਆਂ, ਸੌਸ ਵਗੈਰਾ ਯੂਜ਼ ਕਰਦੇ ਆ, ਉਹ ਵੀ ਆਪਣੀਆਂ ਘਰ ਤਿਆਰ ਹੁੰਦੀਆਂ। ਸੋ ਬਹੁਤ ਵਧੀਆ ਟੇਸਟ ਹੈ। ਤੁਸੀਂ ਇੱਕ ਵਾਰ ਆਓ ਔਰ ਖਾ ਕੇ ਦਹੀਂ ਭੱਲਾ, ਮੁਕਤਸਰੀ ਸਪੈਸ਼ਲ ਦਹੀਂ ਭੱਲਾ ਖਾ ਕੇ ਆਨੰਦ ਲਓ। ਸੋ ਤੁਹਾਡੇ ਵਾਸਤੇ ਸ਼ਰਦਈ ਦੇ ਨਾਲ ਨਾਲ ਇਹ ਵੀ ਇੱਕ ਗਰਮੀਆਂ ਦਾ ਤੋਹਫਾ ਹੀ ਹੈ।
ਸੋ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਹੜੇ ਬੱਚੇ ਪ੍ਰਵਾਸ ਕਰ ਰਹੇ ਨੇ, ਪੰਜਾਬ ਤੋਂ ਬਾਹਰ ਜਾ ਕੇ ਕੰਮ ਕਰਦੇ ਨੇ, ਕੈਨੇਡਾ ਅਮਰੀਕਾ ਜਾਂਦੇ ਨੇ, ਜੇ ਪੰਜਾਬ ਦੇ ਵਿੱਚ ਕੰਮ ਨਹੀਂ ਹੈ ਫਿਰ ਜਿਹੜੇ ਹੋਰ ਸਟੇਟਾਂ ਤੋਂ ਇੱਥੇ ਆਉਂਦੇ ਨੇ, ਕੰਮ ਕਰਦੇ ਨੇ, ਉਹ ਕਿਵੇਂ ਕਾਮਯਾਬ ਹੋ ਜਾਂਦੇ ਨੇ, ਉਹਦੇ ਬਾਰੇ ਵੀ ਚਾਨਣਾ ਪਾਓ।
ਸੋ ਜਿੱਦਾਂ ਹੁਣ ਸਾਡੇ ਪੰਜਾਬ ਦੇ ਬੱਚੇ ਲੱਖਾਂ ਰੁਪਈਆ ਲਾ ਕੇ, ਹੁਣ ਪਿਛਲੇ ਦਿਨੀ ਕੋਈ ਸਾਡੇ ਮੇਰੇ ਖਾਸ ਹੀ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਗਿਆ ਸਾਡੇ ਆਪਣੇ ਹੀ, ਨਜ਼ਦੀਕੀ ਨੌਜਵਾਨ ਗਿਆ ਤੇ ਮੈਂ ਉਹਨਾਂ ਨੂੰ, ਪਰਿਵਾਰ ਨੂੰ ਵਧਾਈ ਨਹੀਂ ਦਿੱਤੀ। ਵਧਾਈ ਨਾ ਦੇਣ ਦਾ ਕਾਰਨ ਤੇ ਮੈਂ ਉੱਥੇ ਇਹ ਗੱਲ ਕਹੀ ਕਿ ਮੈਨੂੰ ਬੜਾ ਦੁੱਖ ਹੋਇਆ, ਤੁਹਾਡਾ ਪੁੱਤ ਕੈਨੇਡਾ ਗਿਆ। ਸੋ ਪਰਿਵਾਰ ਨੇ ਇਸ ਗੱਲ ਦਾ ਬੜਾ ਅਫਸੋਸ ਮੰਨਿਆ ਕਿ ਭਾਈ ਸਾਹਿਬ ਨੇ, ਮਸਤਾਨ ਸਿੰਘ ਨੇ ਵਧਾਈ ਦੇਣ ਦੀ ਬਜਾਏ ਅਫਸੋਸ ਕੀਤਾ। ਅਫਸੋਸ ਕਿਉਂ ਕੀਤਾ? ਕਿ ਅਸੀਂ 40, 45, 50 ਲੱਖ ਰੁਪਈਆ ਲਾ ਕੇ ਆਪਣੀਆਂ ਨਜ਼ਰਾਂ ਤੋਂ ਦੂਰ ਕਰ ਰਹੇ ਹਾਂ ਆਪਣੇ ਬੱਚੇ ਨੂੰ। ਉੱਥੇ ਜਾ ਕੇ ਕਰਨੀ ਕੀ ਆ? ਗੁਲਾਮੀ। ਉਹਦੇ ਨਾਲੋਂ ਚੰਗਾ ਤੁਸੀਂ, ਅਸੀਂ ਕਿਉਂ ਇਹ ਗੱਲ ਕਹਿੰਦੇ ਆ, ਆਪ ਕਿਉਂ ਕਹਿੰਦੇ ਆ ਵੀ ਇੱਥੇ ਬੇਰੁਜ਼ਗਾਰੀ ਆ, ਭੁੱਖਮਰੀ ਆ। ਜੇ ਇੱਥੇ ਬੇਰੁਜ਼ਗਾਰੀ ਆ, ਭੁੱਖਮਰੀ ਆ, ਪਿਛਲੇ ਦਿਨੀ ਇੱਕ ਮੇਰੀ ਜਾਣ ਪਹਿਚਾਣ ਦਾ ਯਾਦਵ ਨਾਮ ਦਾ ਬਿਹਾਰੀ ਵੀਰ ਆ। ਸੋ ਮੈਂ ਕਦੇ ਬਿਹਾਰੀਆਂ ਦਾ ਵਿਰੋਧ ਵੀ ਨਹੀਂ ਕਰਦਾ, ਕਿਉਂਕਿ ਦੱਦਾ ਦੋਸ ਨਾ ਦੇਊ ਕਿਸੇ, ਦੋਸ ਕਰਮਾ ਆਪਣਿਆ। ਸੋ ਸਾਡਾ ਕਸੂਰ ਹੈ, ਉਹਨਾਂ ਦਾ ਨਹੀਂ। ਸੋ ਅਸੀਂ ਆਪਦੀ ਧਰਤੀ ਛੱਡ ਕੇ ਜਾ ਰਹੇ ਹਾਂ, ਸਾਨੂੰ ਭਜਾ ਇੱਥੋਂ ਕੋਈ ਨਹੀਂ ਰਿਹਾ ਆਪਣੀ ਪੰਜਾਬ ਦੀ ਧਰਤੀ ਤੋਂ। ਸੋ ਉਹਨਾਂ ਨੇ ਹੁਣ ਪਿੱਛੇ ਜੇ 18-20 ਲੱਖ ਦਾ ਮਕਾਨ ਲਿਆ ਤੇ ਆਮ ਹੀ ਇੱਥੇ ਬਹੁਤ ਸਾਰੇ ਪ੍ਰਵਾਸੀਆਂ ਨੇ ਆਪਣੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਪਲਾਟ ਲਏ ਆ ਤੇ ਬੜੇ ਸੋਹਣੇ ਘਰ ਪਾਏ ਆ, ਆਪਣੇ ਬੱਚਿਆਂ ਨੂੰ ਸੋਹਣੀ ਐਜੂਕੇਸ਼ਨ ਦੇ ਰਹੇ ਆ। ਉਹ ਕਿਉਂ? ਜੇ ਇੱਥੇ ਪੈਸਾ ਹੈਗਾ, ਕੰਮ ਹੈਗਾ, ਤਾਂ ਹੀ ਆ ਜੀ। ਇਹ ਸਾਡਾ ਇੱਕ ਬਹਾਨਾ ਹੈ ਸਾਡੀ ਜਨਰੇਸ਼ਨ ਦਾ ਕਿ ਅਸੀਂ ਪੰਜਾਬ 'ਚ ਕੰਮ ਨਹੀਂ ਕਰਨਾ, ਇੱਥੇ ਬੇਰੁਜ਼ਗਾਰੀ ਹੈ। ਇੱਥੇ ਬੇਰੁਜ਼ਗਾਰੀ ਕੋਈ ਨਹੀਂ, ਸਾਡੀ ਪੰਜਾਬ ਦੀ ਧਰਤੀ 'ਤੇ ਕੰਮ ਕਰਨ ਦੀ ਨੀਤ ਨਹੀਂ ਹੈਗੀ ਅਸਲ ਦੇ ਵਿੱਚ। ਜੇ ਇੱਥੇ ਬੇਰੁਜ਼ਗਾਰੀ ਹੋਵੇ ਤਾਂ ਫਿਰ ਬਾਹਰੋਂ ਜਿਹੜੇ ਪ੍ਰਵਾਸੀ ਆ ਕੇ, ਯੂਪੀ ਬਿਹਾਰ ਵਾਲੇ ਇੱਥੇ ਆ ਕੇ ਆਪਣੇ ਵੱਡੇ ਵੱਡੇ 25-25, 30-30, 35-35 ਲੱਖ ਦੇ ਮਕਾਨ ਕਿਵੇਂ ਖੜ੍ਹੇ ਕਰ ਗਏ? ਇੱਕ ਸੋਚਣ ਵਾਲੀ ਗੱਲ ਆ। ਜੇ ਉਹ 40-40, 45-45 ਲੱਖ ਰੁਪਏ ਦੇ ਮਕਾਨ ਖੜ੍ਹੇ ਕਰ ਸਕਦੇ ਆ, ਤਿੰਨ ਤਿੰਨ ਪਲਾਟ ਖਰੀਦ ਸਕਦੇ ਆ, ਬੜੀਆਂ ਬੜੀਆਂ ਗੱਡੀਆਂ ਲੈ ਸਕਦੇ ਆ, ਬੜੇ ਬੜੇ ਬਿਜ਼ਨਸ, ਹੋਟਲ, ਰੈਸਟੋਰੈਂਟ ਖੋਲ੍ਹ ਸਕਦੇ ਆ, ਤਾਂ ਉਹ ਤਾਂ ਹੀ ਖੋਲ੍ਹ ਰਹੇ ਆ ਜੇ ਇੱਥੇ ਪੰਜਾਬ ਦੀ ਧਰਤੀ 'ਤੇ ਕੰਮ ਹੈ, ਇਨਕਮ ਹੈ। ਤੇ ਜੇ ਇੱਥੇ ਬੇਰੁਜ਼ਗਾਰੀ ਹੁੰਦੀ, ਫਿਰ ਬਾਹਰ ਦੇ ਲੋਕ ਇੱਥੇ ਆ ਕੇ ਕਾਮਯਾਬ ਨਾ ਹੁੰਦੇ। ਸੋ ਇਹ ਬਹਾਨਾ ਹੈ ਸਾਡੇ ਨੌਜਵਾਨਾਂ ਦਾ। ਸੋ ਮੈਂ ਬੜੇ ਦੁੱਖ ਨਾਲ ਕਹਿ ਰਿਹਾ ਵੀ ਜਿਹੜੇ ਸਾਡੇ ਨੌਜਵਾਨ ਜਾਂਦੇ ਆ, ਚਲੋ ਜੇ ਤੁਸੀਂ ਜਾਣਾ ਵੀ ਚਾਹੁੰਦੇ ਜਾਓ, ਪਰ ਆਪਣੇ ਪੰਜਾਬ ਦੀ ਧਰਤੀ ਨੂੰ ਮੁਕੰਮਲ ਤੌਰ 'ਤੇ ਛੱਡ ਕੇ ਨਾ ਜਾਓ। ਪੰਜਾਬ ਦੀ ਧਰਤੀ ਵਰਗਾ ਤੁਹਾਨੂੰ ਕਿਤੇ ਸਵਰਗ ਨਹੀਂ ਮਿਲਣਾ। ਉਹ ਤੁਸੀਂ ਕਹੋ ਚਾਹੇ ਨਾ ਕਹੋ, ਜਿਹੜਾ ਅੰਦਰ ਆਤਮੇ ਨੂੰ ਆਨੰਦ ਹੈ, ਉਹ ਆਪਣੇ ਘਰ 'ਚ ਮਿਲਦਾ, ਆਪਣੀ ਧਰਤੀ 'ਤੇ ਮਿਲਦਾ। ਤੁਸੀਂ ਬਾਹਰ ਦਾ ਕਲਚਰ ਜਿਹੜਾ ਅਪਣਾ ਕੇ ਤੇ ਉਹ ਬਾਹਲਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸੁੱਖ ਪ੍ਰਾਪਤ ਨਹੀਂ ਕਰ ਸਕਦੇ। ਸੋ ਮੁੜਨਾ ਪੈਣਾ, ਉਹ ਚਾਹੇ ਅੱਜ ਮੁੜ ਲਓ, ਚਾਹੇ ਕੱਲ੍ਹ ਮੁੜ ਲਓ। ਸੋ ਆਪਾਂ ਨੂੰ ਲੋੜ ਹੈ ਆਪਣੇ ਕਲਚਰ ਨਾਲ ਜੁੜਨ ਦੀ, ਆਪਣੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਦੀ ਸਪੋਰਟ ਕਰਨ ਦੀ। ਸੋ ਅਸੀਂ ਵੀ ਜਿੰਨਾ ਸਾਡਾ ਯੋਗਦਾਨ ਹੋਇਆ ਕੀਤਾ ਨੌਜਵਾਨਾਂ ਦਾ, ਤੇ ਤੁਹਾਡੇ ਤੋਂ ਉਮੀਦ ਕਰਦਾ ਤੁਸੀਂ ਸਾਡੇ ਜਿਹੜੇ ਕੁਰਾਲੀ ਸ਼ਹਿਰ ਦੇ ਜਾਂ ਨੇੜੇ ਤੇੜੇ ਪਿੰਡਾਂ ਦੇ ਲੋਕ ਹੈ, ਸੋ ਉਹਨਾਂ ਨੂੰ ਅਪੀਲ ਹੈ ਨੌਜਵਾਨਾਂ ਨੂੰ, ਤੁਸੀਂ ਫਾਸਟ ਫੂਡ ਤਾਂ ਖਾਣਾ ਆਉਣਾ ਹੀ ਹੁੰਦਾ, ਸੋ ਆਪਣੇ ਪੰਜਾਬੀ ਵੀਰਾਂ ਕੋਲੋਂ ਵੀ ਆ ਕੇ ਖਾਓ। ਖਾਲਸਾ ਸਕੂਲ ਦੇ ਮੂਹਰੇ, ਚੰਡੀਗੜ੍ਹ ਰੋਡ, ਚੜ੍ਹਦੀ ਕਲਾ ਸ਼ਰਧਾਈ ਦੇ ਫਰੰਟ ਤੇ ਤੁਹਾਨੂੰ ਸ਼ਾਮੀ 5 ਵਜੇ ਤੋਂ ਲੈ ਕੇ 9:30 ਵਜੇ ਤੱਕ ਰੇਹੜੀ ਖੜ੍ਹੀ ਮਿਲੇਗੀ। ਤੇ ਤੁਸੀਂ ਪੰਜਾਬੀ ਨੌਜਵਾਨਾਂ ਦਾ, ਪੰਜਾਬੀ ਗੱਭਰੂਆਂ ਦਾ ਜਿਹੜਾ ਉਤਸ਼ਾਹ ਵਧਾਓ ਤੇ ਆਪਣੇ ਆਪਦਿਆਂ ਨੂੰ ਆਪਣੇ ਸਹਿਯੋਗ ਕਰੋ, ਸਪੋਰਟ ਕਰੋ। ਸੋ ਇੰਨਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।